ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਵੱਡੀ ਅਤੇ ਅਹਿਮ ਖਬਰ, ਪੰਜਾਬ ਪੁਲਿਸ ਨੇ ਕਰ ਦਿੱਤਾ ਵੱਡਾ ਕਾਂਡ। 13 ਅਤੇ 14 ਮਾਰਚ ਦੀ ਰਾਤ ਨੂੰ ਪਹਿਲਾਂ ਕਰਨਲ ਬਾਠ ਅਤੇ ਉਸ ਦੇ ਲੜਕੇ ਦੇ ਨਾਲ ਪੰਜਾਬ ਪੁਲਿਸ ਦੇ 12 ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ। ਉਹ ਹਾਲੇ ਮਾਮਲਾ ਠੰਡਾ ਨਹੀਂ ਹੋਇਆ, ਲੇਕਿਨ ਪੰਜਾਬ ਪੁਲਿਸ ਨੇ ਇੱਕ ਹੋਰ ਵੱਡਾ ਕਾਰਾ ਕਰ ਦਿੱਤਾ ਹੈ। ਤਰਥੱਲੀ ਮਚ ਗਈ ਹੈ ਪੂਰੇ ਪੰਜਾਬ ਦੇ ਵਿੱਚ। ਸਾਬਕਾ ਫੌਜੀ ਦੇ ਲੜਕੇ ਨੂੰ 3 ਡਿਗਰੀ ਟੌਰਚਰ ਕੀਤਾ ਗਿਆ ਪੰਜਾਬ ਪੁਲਿਸ ਦੇ ਵੱਲੋਂ। ਇਸ ਦਾ ਹਵਾਲਾ ਦਿੱਤਾ ਹੈ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਨੇ। ਇੱਕ ਵਾਰ ਫਿਰ ਜੱਗ ਜ਼ਾਹਿਰ ਹੋ ਗਿਆ ਹੈ ਕਿ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਫੌਜੀਆਂ ਦੇ ਖਹਿੜੇ ਪੈ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸਾਬਕਾ ਫੌਜੀ ਦੇ ਪੁੱਤਰ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਲੈ ਕੇ ਨਸ਼ਾ ਰੱਖਣ ਦੇ ਨਾਂ ਤੇ ਥਰਡ ਡਿਗਰੀ ਟੌਰਚਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਇਸ ਮਾਮਲੇ ਨੂੰ ਦਬਾਉਣ ਦਾ ਯਤਨ ਕਰ ਰਹੀ ਸੀ, ਪਰ ਸ਼ਨੀਚਰਵਾਰ ਨੂੰ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਅਤੇ ਉਹਨਾਂ ਦੇ ਸਾਂਢੂ ਅਤੇ ਭਾਜਪਾ ਆਗੂ ਗੁਰਤੇਜ ਸਿੰਘ ਢਿੱਲੋਂ ਇੱਥੇ ਪਹੁੰਚੇ। ਫਤਿਹਗੜ੍ਹ ਦੀ ਗੱਲ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੂਰਾ ਮਾਮਲਾ ਸਾਹਮਣੇ ਆਇਆ। ਪਿੰਡ ਭੱਲ ਮਾਜਰਾ ਦੇ ਰਹਿਣ ਵਾਲੇ ਸੁਰਿੰਦਰਪਾਲ ਅਤੇ ਉਹਨਾਂ ਦੇ ਡਰਾਈਵਰ ਵਿੱਕੀ ਨੂੰ 10 ਅਤੇ 11 ਅਪ੍ਰੈਲ ਨੂੰ ਰਾਤ ਕਰੀਬ 2 ਵਜੇ ਪਟਿਆਲੇ ਜ਼ਿਲ੍ਹੇ ਦੇ ਹੱਦ ਵਿੱਚ ਆਉਂਦੇ ਪਿੰਡ ਤਰਖੜੀ ਤੋਂ ਸਾਦੀ ਵਰਦੀ 'ਚ ਦੋ ਗੱਡੀਆਂ ਨਾਲ ਆਏ ਪੁਲਿਸ ਮੁਲਾਜ਼ਮਾਂ ਨੇ ਚੁੱਕਿਆ। ਸੁਰਿੰਦਰਪਾਲ ਅਤੇ ਉਸ ਦੇ ਡਰਾਈਵਰ ਨੂੰ ਖੇੜਾ ਨੂੰ ਪੁਲਿਸ ਚੌਕੀ ਲਿਜਾ ਕੇ ਥਰਡ ਡਿਗਰੀ ਦਾ ਟਾਰਚਰ ਦਿੱਤਾ ਗਿਆ। 11 ਅਪ੍ਰੈਲ ਨੂੰ ਸਵੇਰੇ ਪਰਿਵਾਰ ਨੂੰ ਸੂਚਿਤ ਕਰਕੇ ਉਹਨਾਂ ਨੂੰ ਜਾਣ ਲਈ ਕਿਹਾ ਗਿਆ। ਪਰਿਵਾਰ ਨੇ ਦੋਨਾਂ ਨੂੰ ਸਿਵਲ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ। ਪਰਿਵਾਰ ਦੇ ਅਨੁਸਾਰ ਡੀਐਸਪੀ ਬੱਸੀ ਪਠਾਣਾ ਅਤੇ ਐਸਐਚਓ ਵਡਾਲੀ ਆਲਾ ਸਿੰਘ ਨੇ ਕਾਰਵਾਈ ਨਾ ਕਰਨ ਤੇ ਦਬਾਅ ਬਣਾਇਆ। ਇਸ ਤੋਂ ਬਾਅਦ ਕਰਨਲ ਬਾਠ ਦੀ ਧਰਮ ਪਤਨੀ ਨਾਲ ਸੰਪਰਕ ਕੀਤਾ ਗਿਆ। ਯਾਨੀ ਕਿ ਪੁਲਿਸ ਦੇ ਵੱਡੇ ਕਾਰਨਾਮੇ ਇੱਕ ਵਾਰ ਫਿਰ ਸਾਹਮਣੇ ਆ ਰਹੇ ਨੇ। ਫਿਰ ਉਸ ਤੋਂ ਬਾਅਦ ਸ਼ਨੀਚਰਵਾਰ ਨੂੰ ਉਹ ਇੱਥੇ ਪਹੁੰਚੇ। ਪਹਿਲਾਂ ਸਿਵਲ ਹਸਪਤਾਲ ਜੇਰੇ ਇਲਾਜ ਸੁਰਿੰਦਰਪਾਲ ਨੂੰ ਮਿਲੇ। ਇਸ ਤੋਂ ਬਾਅਦ ਉਹ ਐਸਐਸਪੀ ਦਫ਼ਤਰ ਪਹੁੰਚੇ, ਜਿੱਥੇ ਗੇਟ ਤੇ ਉਹਨਾਂ ਨੂੰ ਰੋਕਿਆ ਤੇ ਹੰਗਾਮਾ ਵੀ ਹੋਇਆ। ਕਰਨਲ ਬਾਠ ਦੀ ਪਤਨੀ ਨੇ ਡੀਸੀ ਨਾਲ ਫੋਨ ਤੇ ਗੱਲਬਾਤ ਕੀਤੀ, ਜਿਸ ਤੋਂ ਬਾਅਦ ਐਸਐਸਪੀ ਨੇ ਆਪਣੇ ਦਫ਼ਤਰ ਪਹੁੰਚੇ ਤੇ ਪੂਰੀ ਜਾਣਕਾਰੀ, ਸ਼ਿਕਾਇਤ ਪ੍ਰਾਪਤ ਕੀਤੀ। ਇਸ ਤੋਂ ਬਾਅਦ ਐਸਐਸਪੀ ਨੇ ਐਫਆਈਆਰ ਦਰਜ ਕਰਨ ਦੇ ਨਾਲ ਨਾਲ ਜਾਂਚ ਲਈ ਐਸਆਈਟੀ ਗਠਨ ਦੇ ਹੁਕਮ ਦੇ ਦਿੱਤੇ ਨੇ। ਦੋ ਪੁਲਿਸ ਮੁਲਾਜ਼ਮ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਦਿੱਤੇ ਗਏ ਨੇ। ਯਾਨੀ ਕਿ ਇਹ ਪੁਲਿਸ ਵੱਲੋਂ 3 ਡਿਗਰੀ ਦਾ ਟੌਰਚਰ ਕੀਤਾ ਗਿਆ ਸਾਬਕਾ ਫੌਜੀ ਦੇ ਲੜਕੇ ਸੁਰਿੰਦਰਪਾਲ ਸਿੰਘ ਨੂੰ। ਯਾਨੀ ਕਿ ਇਹ ਨੇ ਪੁਲਿਸ ਦੇ ਕਾਰਨਾਮੇ। ਗੱਲ ਹੈ ਡੇਰਾਬੱਸੀ ਫਤਿਹਗੜ੍ਹ ਸਾਹਿਬ ਦੀ। ਕਰਨਲ ਪੁਸ਼ਪਿੰਦਰ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਨੇ ਅੱਜ ਇਹ ਮਾਮਲਾ ਦਰਜ ਕਰਵਾਇਆ, ਉਹਨਾਂ ਦੇ ਹੱਕ ਵਿੱਚ ਖੜ੍ਹੀ ਅਤੇ ਦੋ ਉਹ ਮੁਲਾਜ਼ਮਾਂ ਨੂੰ ਸਸਪੈਂਡ ਕਰਵਾਇਆ। ਯਾਨੀ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਚੀਜ਼ ਹੀ ਨਹੀਂ ਰਹਿ ਗਈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਤੇ ਐਕਸ਼ਨ ਲੈਣਾ ਪਵੇਗਾ, ਕਿਉਂਕਿ ਜੇ ਕਰਨਲ ਪੁਸ਼ਪਿੰਦਰ ਬਾਠ ਦੀ ਕਰਨਲ ਬਾਠ ਦੇ ਨਾਲ ਹੋਇਆ ਤੇ ਹੋ ਸਕਦਾ ਹੈ ਕਿ ਹੋਰ ਹਜ਼ਾਰਾਂ ਸਾਬਕਾ ਫੌਜੀ ਹੋਣ ਜਿਨ੍ਹਾਂ ਦੇ ਨਾਲ ਮਿਸਬਿਹੇਵ ਜਾਂ ਕੁੱਟਮਾਰ ਕੀਤੀ ਜਾਂਦੀ ਹੋਵੇ ਪੰਜਾਬ ਪੁਲਿਸ ਵੱਲੋਂ। ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਬਾਠ ਨੇ ਕਿਹਾ ਕਿ ਅਸੀਂ ਚੁੱਪ ਰਹਿਣ ਵਾਲੇ ਨਹੀਂ। ਜਿਸ ਤਰ੍ਹਾਂ ਮੇਰੇ ਹਸਬੈਂਡ, ਮੇਰੇ ਲੜਕੇ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਤੋਂ ਜ਼ਿਆਦਾ ਕਿਤੇ ਤਸ਼ੱਦਦ ਕੀਤੇ ਗਿਆ ਸੁਰਿੰਦਰਪਾਲ ਤੇ, ਜੋ ਕਿ ਮੌਜੂਦ ਸਾਬਕਾ ਫੌਜੀ ਦਾ ਲੜਕਾ ਹੈ। ਝੂਠੇ ਨਸ਼ੇ ਦੇ ਪਰਚੇ ਪਾਏ ਗਏ ਉਹਨਾਂ ਉੱਤੇ। ਯਾਨੀ ਕਿ ਦੋ ਮੁਲਾਜ਼ਮ ਸਸਪੈਂਡ ਕਰਾ ਕੇ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਨੇ ਸਾਹ ਲਿਆ। ਇਹ ਮਾਮਲਾ ਅੱਗੇ ਵਧੇਗਾ, ਲਾਅ ਐਂਡ ਆਰਡਰ ਤੇ ਫਿਰ ਦੁਬਾਰਾ ਨਿਸ਼ਾਨੀਆਂ ਸਵਾਲ ਖੜ੍ਹੇ ਹੋ ਗਏ ਨੇ। ਧੰਨਵਾਦ।